ਵਰਕਰ ਹੀ ਵਰਕਰ ਖੜੇ ਨੇ। ਅਸੀਂ ਬਿਲਕੁਲ ਕਾਲੀ ਮਾਤਾ ਮੰਦਿਰ ਦੇ ਬਾਹਰ ਖੜੇ ਹਾਂ, ਜਿੱਥੇ ਇਸ ਵਕਤ ਮੱਥਾ ਟੇਕਣ ਦੇ ਲਈ ਸਾਰੇ ਲੀਡਰਸ ਜਿਹੜੇ ਉਹ ਅੰਦਰ ਗਏ ਹੋਏ ਨੇ। ਕੁਝ ਹੀ ਦੇਰ 'ਚ ਇੱਥੇ ਜਿਹੜੀ ਸ਼ੁਕਰਾਨਾ ਯਾਤਰਾ ਦੀ ਸ਼ੁਰੂਆਤ ਕੀਤੀ ਜਾਏਗੀ ਤੇ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕ ਜਿਹੜੇ ਨੇ ਉਹ ਇਸ ਵਕਤ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਰ ਨੇ, ਕਾਰਜਕਰਤਾ ਨੇ ਜਿਹੜੇ ਨੇ, ਉਹ ਇਸ ਵਕਤ ਇੱਥੇ ਮੌਜੂਦ ਨੇ। ਸ਼ੈਰੀ ਕਲਸੀ ਇੱਥੇ ਨੇ, ਕੀ ਕਹੋਗੇ? ਸਭ ਤੋਂ ਪਹਿਲਾਂ ਯਾਤਰਾ ਕਰਨ ਜਾ ਰਹੇ ਹੋ ਅੱਜ?
ਬਿਲਕੁਲ ਜੀ, ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਤੇ ਲੋਕਾਂ ਦਾ, ਪੰਜਾਬ ਦਾ ਸ਼ੁਕਰਾਨਾ, ਜਿਹੜੇ ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਸਾਨੂੰ ਫਿਰ ਤਗੜੇ ਕੀਤਾ ਔਰ ਉਹਨਾਂ ਦਾ ਗੁਰੂ ਘਰ ਦੇ ਵਿੱਚ ਜਾ ਕੇ ਆਸ਼ੀਰਵਾਦ ਵੀ ਪ੍ਰਾਪਤ ਕਰਾਂਗੇ ਆਪਾਂ ਔਰ ਪੰਜਾਬ ਦੇ ਆਉਣ ਵਾਲੇ ਸਮੇਂ ਦੀ ਆਪਾਂ ਚੜ੍ਹਦੀ ਕਲਾ ਦੀ।
ਵਰਕਰਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਹ ਜਿਹੜੀ ਚੋਣਾਂ ਜਿੱਤੇ ਹੋ ਉਹਦੇ ਲਈ ਤੇ ਨਾਲ ਦੇ ਨਾਲ ਜਿਹੜੀ ਪ੍ਰਧਾਨਗੀ ਮਿਲੀ ਹੈ, ਵਰਕਿੰਗ ਪ੍ਰੈਜ਼ੀਡੈਂਟ ਐਜ਼ ਏ ਤੌਰ ਤੇ ਕੰਮ ਕਰ ਰਹੇ ਹੋ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਔਰ ਪਰਮਾਤਮਾ ਦਾ ਆਸ਼ੀਰਵਾਦ ਜਿਹੜਾ ਉਹ ਲੈ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਜਾ ਰਹੇ ਹਾਂ ਜੀ।
ਸਰਬੱਤ ਦੇ ਭਲੇ ਦੀ ਅਰਦਾਸ ਕਰਨ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਪਹੁੰਚੇ ਹੋਏ ਨੇ ਨਾਲ ਬਿਲਕੁਲ ਗੱਡੀ ਦੇ। ਇਸ ਵਕਤ ਤਸਵੀਰਾਂ ਦੇਖ ਸਕਦੇ ਹੋ ਤੇ ਫਿਲਹਾਲ ਦੇ ਲਈ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅਮਨ ਅਰੋੜਾ ਪਹੁੰਚ ਚੁੱਕੇ ਨੇ, ਨਵੇਂ ਪ੍ਰਧਾਨ ਆਮ ਆਦਮੀ ਪਾਰਟੀ ਦੇ। ਇਸ ਵਕਤ ਤਸਵੀਰਾਂ ਤੁਸੀਂ ਦੇਖ ਸਕਦੇ
ਦਿਲ ਦੇ ਗਹਿਰਾਈ ਚੋਂ ਸ਼ੁਕਰਾਨਾ ਕਰਦੇ ਹਾਂ ਜੀ।
ਹੋ। ਅਮਨ ਜੀ, ਕਿਹੋ ਜਿਹਾ ਲੱਗ ਰਿਹਾ, ਕਿਹੋ ਜਿਹਾ ਮਹਿਸੂਸ ਕਰੋ? ਸਭ ਤੋਂ ਪਹਿਲਾਂ ਪ੍ਰਧਾਨਗੀ ਆਫੀਸ਼ੀਅਲ ਤੌਰ ਤੇ ਮਿਲ ਗਈ ਹੁਣ।
ਸ਼ੁਕਰਾਨਾ ਕਰਨ ਆਏ ਜੀ ਪਰਮਪਿਤਾ ਪ੍ਰਮਾਤਮਾ ਦਾ, ਕਾਲੀ ਮਾਤਾ ਜੀ ਦੇ ਮੰਦਿਰ ਤੋਂ ਆਸ਼ੀਰਵਾਦ ਲੈ ਕੇ ਚੱਲਾਂਗੇ, ਦਰਬਾਰ ਸਾਹਿਬ ਜਾਵਾਂਗੇ, ਦੁਰਗਿਆਣਾ ਮੰਦਿਰ ਜਾਵਾਂਗੇ, ਰਾਮ ਤੀਰਥ ਜਾਵਾਂਗੇ ਕਿ ਜੋ ਪਾਰਟੀ ਲੀਡਰਸ਼ਿਪ ਨੇ, ਕੇਜਰੀਵਾਲ ਸਾਹਿਬ ਨੇ ਜ਼ਿੰਮੇਵਾਰੀ ਸੌਂਪੀ, ਉਹਨੂੰ ਬਖੂਬੀ ਨਿਭਾ ਸਕੀਏ, ਪੰਜਾਬ ਨੂੰ ਔਰ ਪਾਰਟੀ ਨੂੰ ਮਜ਼ਬੂਤ ਕਰ ਸਕੀਏ, ਇਹੀ ਦੁਆਵਾਂ ਲੈਣ ਆਏ ਹਾਂ ਅੱਜ।
ਇਸ ਤੋਂ ਇਲਾਵਾ ਅੱਗੇ ਦੀ ਕੀ ਰਣਨੀਤੀ ਰਹੇਗੀ ਜੀ ਪਾਰਟੀ ਲਈ?
ਅੱਗੇ ਦੀ ਰਣਨੀਤੀ ਵੀ ਸਾਰੀ ਬਣੇਗੀ ਜੀ, ਸਾਰੇ ਸਾਥੀਆਂ ਨੂੰ ਨਾਲ ਲੈ ਕੇ ਬਣੇਗੀ। ਪੰਜਾਬ ਦਾ ਭਲਾ ਹੋ ਸਕੇ, ਪਾਰਟੀ ਮਜ਼ਬੂਤ ਹੋ ਸਕੇ, ਕਿਉਂਕਿ ਇਹੀ ਇੱਕੋ ਇੱਕ ਪਾਰਟੀ ਹੈ, ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਨੇ ਜਿਹੜੇ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕਦੇ ਨੇ।
ਇਸ ਤੋਂ ਇਲਾਵਾ ਫਿਲਹਾਲ ਦੇ ਲਈ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅਮਨ ਅਰੋੜਾ ਤੇ ਨਾਲ ਇਸ ਵਕਤ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਤੇ ਪ੍ਰਧਾਨ ਦੋਨੋਂ ਇੱਕੋ ਗੱਡੀ 'ਚ ਆ ਰਹੇ ਨੇ, ਸ਼ੈਰੀ ਕਲਸੀ ਤੇ ਅਮਨ ਅਰੋੜਾ। ਫਿਲਹਾਲ ਦੇ ਲਈ ਤੁਸੀਂ ਤਸਵੀਰਾਂ ਦੇਖ ਸਕਦੇ ਸੀਗੇ, ਆਪਣੀ ਗੱਲ ਰੱਖਦੇ ਨਜ਼ਰ ਆਏ ਕਿ ਆਖਿਰਕਾਰ ਅੱਗੇ ਪਾਰਟੀ ਨੂੰ ਕਿਸ ਤਰੀਕੇ ਨਾਲ ਮਜ਼ਬੂਤ ਕਰਨਾ ਹੈ, ਉਹਦੇ ਤੋਂ ਹੁਣ ਕੰਮ ਕੀਤਾ ਜਾਊਗਾ ਤਾਂ ਕਿ ਪੰਜਾਬ 'ਚ ਪੂਰੇ ਪੁਰਜ਼ੋਰ ਤਰੀਕੇ ਨਾਲ ਜਿਹੜਾ ਪਾਰਟੀ ਆਪਣਾ ਕੰਮ ਕਰ ਸਕੇ, ਵਧੀਆ ਕੇਡਰ ਬਣਾ ਸਕੇ ਤੇ ਉਸ ਤੋਂ ਇਲਾਵਾ ਕੀ ਕੁਝ ਚੈਲੰਜ ਰਹਿਣ ਵਾਲੇ ਉਸ ਬਾਰੇ ਗੱਲ ਕਰਦੇ ਨਜ਼ਰ ਆਏ। ਕੈਮਰਾ ਪਰਸਨ ਰੋਹਿਤ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਪਟਿਆਲਾ। ਵਰਕਰ ਹੀ ਵਰਕਰ ਖੜੇ ਨੇ। ਅਸੀਂ ਬਿਲਕੁਲ ਕਾਲੀ ਮਾਤਾ ਮੰਦਿਰ ਦੇ ਬਾਹਰ ਖੜੇ ਹਾਂ, ਜਿੱਥੇ ਇਸ ਵਕਤ ਮੱਥਾ ਟੇਕਣ ਦੇ ਲਈ ਸਾਰੇ ਲੀਡਰਸ ਜਿਹੜੇ ਉਹ ਅੰਦਰ ਗਏ ਹੋਏ ਨੇ। ਕੁਝ ਹੀ ਦੇਰ 'ਚ ਇੱਥੇ ਜਿਹੜੀ ਸ਼ੁਕਰਾਨਾ ਯਾਤਰਾ ਦੀ ਸ਼ੁਰੂਆਤ ਕੀਤੀ ਜਾਏਗੀ ਤੇ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕ ਜਿਹੜੇ ਨੇ ਉਹ ਇਸ ਵਕਤ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਰ ਨੇ, ਕਾਰਜਕਰਤਾ ਨੇ ਜਿਹੜੇ ਨੇ, ਉਹ ਇਸ ਵਕਤ ਇੱਥੇ ਮੌਜੂਦ ਨੇ।
ਸ਼ੈਰੀ ਕਲਸੀ ਇੱਥੇ ਨੇ, ਕੀ ਕਹੋਗੇ? ਸਭ ਤੋਂ ਪਹਿਲਾਂ ਯਾਤਰਾ ਕਰਨ ਜਾ ਰਹੇ ਹੋ ਅੱਜ?
ਬਿਲਕੁਲ ਜੀ, ਪਰਮਾਤਮਾ ਦਾ ਆਸ਼ੀਰਵਾਦ ਲੈ ਕੇ ਤੇ ਲੋਕਾਂ ਦਾ, ਪੰਜਾਬ ਦਾ ਸ਼ੁਕਰਾਨਾ, ਜਿਹੜੇ ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਸਾਨੂੰ ਫਿਰ ਤਗੜੇ ਕੀਤਾ ਹੈ ਔਰ ਉਹਨਾਂ ਦਾ ਗੁਰੂ ਘਰ ਦੇ ਵਿੱਚ ਜਾ ਕੇ ਆਸ਼ੀਰਵਾਦ ਵੀ ਪ੍ਰਾਪਤ ਕਰਾਂਗੇ ਆਪਾਂ ਔਰ ਪੰਜਾਬ ਦੇ ਆਉਣ ਵਾਲੇ ਸਮੇਂ ਦੀ ਆਪਾਂ ਚੜ੍ਹਦੀ ਕਲਾ ਦੀ।
ਵਰਕਰਾਂ 'ਚ ਕਾਫੀ ਉਤਸ਼ਾਹ ਹੈ ਦੇਖਣ ਨੂੰ ਮਿਲ ਰਿਹਾ ਹੈ। ਇਹ ਜਿਹੜੀ ਚੋਣਾਂ ਜਿੱਤੇ ਹੋ ਉਹਦੇ ਲਈ ਤੇ ਨਾਲ ਦੇ ਨਾਲ ਜਿਹੜੀ ਪ੍ਰਧਾਨਗੀ ਮਿਲੀ ਹੈ, ਵਰਕਿੰਗ ਪ੍ਰੈਜ਼ੀਡੈਂਟ ਐਜ਼ ਏ ਤੌਰ ਤੇ ਕੰਮ ਕਰ ਰਹੇ ਹੋ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਔਰ ਪਰਮਾਤਮਾ ਦਾ ਆਸ਼ੀਰਵਾਦ ਜਿਹੜਾ ਉਹ ਲੈ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਜਾ ਰਹੇ ਹਾਂ ਜੀ।
ਸਰਬੱਤ ਦੇ ਭਲੇ ਦੀ ਅਰਦਾਸ ਕਰਨ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਪਹੁੰਚੇ ਹੋਏ ਨੇ ਨਾਲ ਬਿਲਕੁਲ ਗੱਡੀ ਦੇ। ਇਸ ਵਕਤ ਤਸਵੀਰਾਂ ਦੇਖ ਸਕਦੇ ਹੋ ਤੇ ਫਿਲਹਾਲ ਦੇ ਲਈ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅਮਨ ਅਰੋੜਾ ਪਹੁੰਚ ਚੁੱਕੇ ਨੇ, ਨਵੇਂ ਪ੍ਰਧਾਨ ਆਮ ਆਦਮੀ ਪਾਰਟੀ ਦੇ। ਇਸ ਵਕਤ ਤਸਵੀਰਾਂ ਤੁਸੀਂ ਦੇਖ ਸਕਦੇ
ਦਿਲ ਦੇ ਗਹਿਰਾਈ ਚੋਂ ਸ਼ੁਕਰਾਨਾ ਕਰਦੇ ਹਾਂ ਜੀ।
ਹੋ। ਬਿਲਕੁਲ ਅਮਨ ਜੀ, ਕਿਹੋ ਜਿਹਾ ਲੱਗ ਰਿਹਾ, ਕਿਹੋ ਜਿਹਾ ਮਹਿਸੂਸ ਕਰੋ? ਸਭ ਤੋਂ ਪਹਿਲਾਂ ਪ੍ਰਧਾਨਗੀ ਆਫੀਸ਼ੀਅਲ ਤੌਰ ਤੇ ਮਿਲ ਗਈ ਹੁਣ।
ਸ਼ੁਕਰਾਨਾ ਕਰਨ ਆਇਆ ਜੀ ਪਰਮਪਿਤਾ ਪ੍ਰਮਾਤਮਾ ਦਾ, ਕਾਲੀ ਮਾਤਾ ਜੀ ਦੇ ਮੰਦਿਰ ਤੋਂ ਆਸ਼ੀਰਵਾਦ ਲੈ ਕੇ ਚੱਲਾਂਗੇ, ਦਰਬਾਰ ਸਾਹਿਬ ਜਾਵਾਂਗੇ, ਦੁਰਗਿਆਣਾ ਮੰਦਿਰ ਜਾਵਾਂਗੇ, ਰਾਮ ਤੀਰਥ ਜਾਵਾਂਗੇ ਕਿ ਜੋ ਪਾਰਟੀ ਲੀਡਰਸ਼ਿਪ ਨੇ, ਕੇਜਰੀਵਾਲ ਸਾਹਿਬ ਨੇ ਜ਼ਿੰਮੇਵਾਰੀ ਸੌਂਪੀ, ਉਹਨੂੰ ਬਖੂਬੀ ਨਿਭਾ ਸਕੀਏ, ਪੰਜਾਬ ਨੂੰ ਔਰ ਪਾਰਟੀ ਨੂੰ ਮਜ਼ਬੂਤ ਕਰ ਸਕੀਏ, ਇਹੀ ਦੁਆਵਾਂ ਲੈਣ ਆਏ ਹਾਂ ਅੱਜ।
ਇਸ ਤੋਂ ਇਲਾਵਾ ਅੱਗੇ ਦੀ ਕੀ ਰਣਨੀਤੀ ਰਹੇਗੀ ਜੀ ਪਾਰਟੀ ਲਈ?
ਅੱਗੇ ਦੀ ਰਣਨੀਤੀ ਵੀ ਸਾਰੀ ਬਣੇਗੀ ਜੀ, ਸਾਰੇ ਸਾਥੀਆਂ ਨੂੰ ਨਾਲ ਲੈ ਕੇ ਬਣੇਗੀ। ਪੰਜਾਬ ਦਾ ਭਲਾ ਹੋ ਸਕੇ, ਪਾਰਟੀ ਮਜ਼ਬੂਤ ਹੋ ਸਕੇ, ਕਿਉਂਕਿ ਇਹੀ ਇੱਕੋ ਇੱਕ ਪਾਰਟੀ ਹੈ, ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਨੇ ਜਿਹੜੇ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕਦੇ ਨੇ।
ਇਸ ਤੋਂ ਇਲਾਵਾ ਫਿਲਹਾਲ ਦੇ ਲਈ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅਮਨ ਅਰੋੜਾ ਤੇ ਨਾਲ ਇਸ ਵਕਤ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਤੇ ਪ੍ਰਧਾਨ ਦੋਨੋਂ ਇੱਕੋ ਗੱਡੀ 'ਚ ਆ ਰਹੇ ਨੇ, ਸ਼ੈਰੀ ਕਲਸੀ ਤੇ ਅਮਨ ਅਰੋੜਾ। ਫਿਲਹਾਲ ਦੇ ਲਈ ਤੁਸੀਂ ਤਸਵੀਰਾਂ ਦੇਖ ਸਕਦੇ ਸੀਗੇ, ਆਪਣੀ ਗੱਲ ਰੱਖਦੇ ਨਜ਼ਰ ਆਏ ਕਿ ਆਖਿਰਕਾਰ ਅੱਗੇ ਪਾਰਟੀ ਨੂੰ ਕਿਸ ਤਰੀਕੇ ਨਾਲ ਮਜ਼ਬੂਤ ਕਰਨਾ ਹੈ, ਉਹਦੇ ਤੋਂ ਹੁਣ ਕੰਮ ਕੀਤਾ ਜਾਊਗਾ ਤਾਂ ਕਿ ਪੰਜਾਬ 'ਚ ਪੂਰੇ ਪੁਰਜ਼ੋਰ ਤਰੀਕੇ ਨਾਲ ਜਿਹੜਾ ਪਾਰਟੀ ਆਪਣਾ ਕੰਮ ਕਰ ਸਕੇ, ਵਧੀਆ ਕੇਡਰ ਬਣਾ ਸਕੇ ਤੇ ਉਸ ਤੋਂ ਇਲਾਵਾ ਕੀ ਕੁਝ ਚੈਲੰਜ ਰਹਿਣ ਵਾਲੇ ਉਸ ਬਾਰੇ ਗੱਲ ਕਰਦੇ ਨਜ਼ਰ ਆਏ। ਕੈਮਰਾ ਪਰਸਨ ਰੋਹਿਤ ਦੇ ਨਾਲ ਬਸਮ ਵਰਮਾ, ਡੇਲੀ ਪੋਸਟ, ਪਟਿਆਲਾ।